ਵੀ ਪੰਜਾਬੀ ਭਰਾਵਾਂ ਦੀ ਬਾਂਹ ਫੜਿਆ ਕਰੋ, ਵੀ ਇੰਨੀ ਮਿਹਨਤ ਬੰਦਾ ਕਰਦਾ ਆ। ਸੋ ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ।
ਮੈਂ ਚੁੰਨੀ ਜਿਹੜੀ ਆ ਨਾ ਇਸ ਟਾਈਮ ਗਿੱਲੀ ਕਰਕੇ ਇਹਨੂੰ ਮੈਂ ਸਿਰ ਤੇ ਰੱਖ ਕੇ ਮੈਂ ਬਾਹਰ ਫੇਰ ਬੈਠੀ ਆ, ਕਿਉਂਕਿ ਉੱਦਾਂ ਬਾਹਰ ਧੁੱਪ ਬਹੁਤ ਆ, ਬੈਠ ਨਹੀਂ ਹੁੰਦਾ। ਤੁਸੀਂ ਦੇਖ ਲਓ, ਆ ਦੇਖੋ।
ਹਾਂ, ਕੌਲੀਆਂ ਵੀ ਆ, ਸੱਟੀ ਆ ਕੌਲੀਆਂ। ਵਾਓ, ਇਹ ਕੌਣ ਲਿਆ?
गवा अनपढ़ है क्या? पागल है? कैसी बातें कर रहा भाई?
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਬਿਕਰਮ ਦੀ ਸਬਜ਼ੀ ਦੀ ਰੇਹੜੀ ਦੇ ਨਾਲ। ਤਾਂ ਚਲੋ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਵੀਡੀਓ ਦੀ ਕਰਦੇ ਹਾਂ ਸਟਾਰਟਿੰਗ।
अभी मजा आएगा ना भिड़ो।
ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। ਆਪਣੇ ਬਾਹਰ ਬੈਠੇ ਹੋਏ ਸੀਗੇ ਅਸੀਂ ਤੇ ਸਾਡੀਆਂ ਜਿਹੜੀਆਂ ਮਿਰਚਾਂ ਸੀਗੀਆਂ ਉਹ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਆ ਨਾ ਇਹ ਸਹੀ ਸੀ ਕੱਢ ਕੇ ਆਪਾਂ ਰੱਖ ਲਈਏ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਇਹ ਪੈਕਿੰਗ ਆਉਂਦੀ ਆ ਨਾ, ਪੈਕਿੰਗ ਦੇ ਵਿੱਚ ਉਹ ਕਈ ਸਹੀ ਨਹੀਂ ਵਿੱਚੋਂ ਨਿਕਲਦੀਆਂ ਹੈਗੀਆਂ। ਸੋ ਇਸ ਕਰਕੇ ਆਪਾਂ ਕਿਹਾ ਵੀ ਇਹਨਾਂ ਦੀ ਆਪਾਂ ਛਾਂਟੀ ਵੀ ਕਰ ਦਈਏ। ਆ ਦੇਖੋ।
ਬਿਕਰਮ ਨੇ ਆਪਣੀ ਮਾਂ ਤੇ ਵਾਈਫ ਨੂੰ ਲਾ ਕੇ ਦਿੱਤੀ ਸਬਜ਼ੀ ਦੀ ਰੇਹੜੀ। ਕਹਿੰਦਾ ਹੁਣ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਨਹੀਂ, ਰੇਹੜੀ ਤੇ ਸਬਜ਼ੀ ਦੇ ਰੇਟ ਚਲਾਉਣੇ ਆ। ਦੇਖੋ, ਜਿੰਨਾ ਵੀ ਲੋਕਾਂ ਨੂੰ ਲੱਗਦਾ ਹੈ ਕਿ ਇਹ ਰੇਹੜੀ ਲਾ ਕੇ ਫੋਰਐਵਰ ਵਾਲੇ ਹਸਲ ਕਰਨਗੇ, ਤਾਂ ਇਹ ਭਰਮ ਤੁਸੀਂ ਨਾ ਹੀ ਪਾਲੋ। ਅਸਲ ਵਿੱਚ ਇਹ ਮਿਹਨਤ ਸਿਰਫ ਕੰਟੈਂਟ ਲਈ ਹੀ ਆ। ਵਾਈਫ ਰੇਹੜੀ ਤੇ ਖੜੀ ਹੋਊਗੀ ਤੇ ਬਿਕਰਮ ਪਿੱਛੇ ਕੈਮਰਾ ਲਈ। ਅਸਲ ਦੇ ਵਿੱਚ ਇਹਦੇ ਤੋਂ ਇਹਨਾਂ ਦਾ ਇੱਕ ਦੋ ਮਹੀਨਿਆਂ ਦਾ ਆਰਾਮ ਨਾਲ ਕੰਟੈਂਟ ਨਿਕਲ ਜੂਗਾ। ਨਵਾਂ ਕੰਮ ਕੀਤਾ ਸਟਾਰਟ, ਛੋਟੇ ਕੰਮ 'ਚ ਕੋਈ ਸ਼ਰਮ ਨਹੀਂ, ਮਿਹਨਤ ਕਰਕੇ ਦਿਖਾਈ ਸੀ, ਕੋਈ ਨਹੀਂ ਪੁੱਛਦਾ। That's it.
अरे बाप रे, ये तो धोती खोल रहा है।
ਇਹ ਕੰਮ ਖੁਲਵਾਉਣਾ ਨਹੀਂ, ਸਿੱਧਾ ਸਿੱਧਾ ਕੰਟੈਂਟ ਚਾਲੂ ਕਰਵਾਉਣਾ ਹੋ ਗਿਆ। ਦਰਅਸਲ ਕਾਫੀ ਦਿਨਾਂ ਤੋਂ ਇਹਨਾਂ ਨੂੰ ਰੋਸਟ ਨਹੀਂ ਕੀਤਾ ਗਿਆ ਤੇ ਇਹਨਾਂ ਦੇ ਵਿਊਜ਼ ਚਲੇ ਗਏ ਡਾਊਨ। ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਜੇ ਤੂੰ ਆਪਦੀ ਮਾਂ ਤੇ ਪਤਨੀ ਲਈ ਕੰਮ ਖੋਲ੍ਹਣਾ ਸੀ ਤਾਂ ਕੁਝ ਇਹੋ ਜਿਹਾ ਕੰਮ ਖੋਲ੍ਹ ਕੇ ਦਿੰਦਾ ਜਿੱਥੇ ਉਹ ਗ੍ਰੇਸਫੁਲੀ, ਰਿਸਪੈਕਟਫੁਲੀ ਤੇ ਹੈਪੀਲੀ ਕੰਮ ਕਰ ਸਕਦੀਆਂ। ਪਰ ਤੂੰ ਤਾਂ ਉਹਦੇ ਉਲਟ ਉਹਨਾਂ ਨੂੰ ਸੜਕ ਤੇ ਰੇਹੜੀ ਲਾ ਤੀ। ਨਾ ਸਿਰਫ ਉਹਨਾਂ ਦਾ ਕੰਫਰਟ ਇਗਨੋਰ ਕੀਤਾ, ਬਲਕਿ ਉਹਨਾਂ ਨੂੰ ਵਾਇਰਲ ਕੰਟੈਂਟ ਦਾ ਸਬਜੈਕਟ ਬਣਾਤਾ। ਐਂਡ ਇਹ ਪੁੱਠੀਆਂ ਸਿੱਧੀਆਂ ਹਰਕਤਾਂ ਇਹਨਾਂ ਵਲੌਗਰਸ ਦੇ ਮਾਈਂਡ ਵਿੱਚ ਹੀ ਆ ਸਕਦੀਆਂ।
बात तो सही है।
ਮਨਵੀਰ ਕਹਿੰਦਾ ਕਿ ਮੈਂ ਖਾਣੀ ਆ ਕੁਲਫੀ। ਸਬਜ਼ੀ ਵੀ ਹੈ ਸਾਰੀ ਫਰੈਸ਼ ਹੈ। ਸਬਜ਼ੀ ਚਾਹੀਏ?
नहीं, मैं कह रहा हूँ यहाँ पे सूख जाएगी इससे क्या।
ਅੱਛਾ।
ਅੰਕਲ ਇਹਨਾਂ ਨੂੰ ਐਡਵਾਈਸ ਦੇ ਰਿਹਾ ਕਿ ਇੱਥੇ ਸਬਜ਼ੀਆਂ ਸੁੱਕ ਜਾਣਗੀਆਂ, ਪਰ ਅੰਕਲ ਨੂੰ ਕੌਣ ਦੱਸੇ ਕਿ ਕੰਟੈਂਟ ਵਾਇਰਲ ਹੋ ਜੇ ਬਸ, ਸਬਜ਼ੀਆਂ ਦਾ ਤਾਂ ਥੰਬਨੇਲ ਹੀ ਲਾਉਣਾ, ਕਿਉਂਕਿ ਇਹ ਸਭ ਨੂੰ ਪਤਾ ਚੱਲਦੀ ਸੜਕ ਤੇ ਘਰ ਮੂਹਰੇ ਸਬਜ਼ੀ ਲੈਣ ਕੋਈ ਰੇਅਰ ਬੰਦਾ ਹੀ ਆਊਗਾ। ਜੇ ਇਹਨਾਂ ਨੇ ਸਬਜ਼ੀ ਦਾ ਕੰਮ ਖੋਲ੍ਹਣਾ ਵੀ ਸੀ ਤਾਂ ਐਟਲੀਸਟ ਲੋਕੇਸ਼ਨ ਤੇ ਪਲੇਸ ਤਾਂ ਉਹ ਸਿਲੈਕਟ ਕਰਦੇ ਜਿੱਥੇ ਕੋਈ ਸਟਾਪ ਹੁੰਦਾ, ਲੋਕਾਂ ਦਾ ਇਕੱਠ ਹੁੰਦਾ। ਬਾਕੀ ਅੰਕਲ ਇਹ ਚੰਗੀ ਐਡਵਾਈਸ ਕਿਸੇ ਦੀ ਨਹੀਂ ਸੁਣਦੇ। ਲੋਕਾਂ ਨੇ ਇਹਨਾਂ ਨੂੰ ਕੰਮ ਖੋਲ੍ਹਣ ਦੀ ਐਡਵਾਈਸ ਦਿੱਤੀ ਤਾਂ ਬਿਕਰਮ ਨੇ ਘਰ ਦੀ ਜਗ੍ਹਾ ਤੇ ਸੜਕ ਤੇ ਰੇਹੜੀ ਲਾ ਕੇ ਵਲੌਗਸ ਬਣਾਉਣੇ ਸਟਾਰਟ ਕਰਤੇ। ਸਮਝ ਨਹੀਂ ਆਉਂਦੀ ਕੰਮ ਖੋਲ੍ਹਿਆ ਕਿ ਪਰਦਾ।
ਹੋ ਗਈ ਆ। ਸੋ ਬਾਕੀ ਕੱਲ ਸਾਰਿਆਂ ਦੀ ਸਲਾਹ ਲਈਓ ਸੀ ਵੀ ਸਬਜ਼ੀ ਕਿੱ- ਉੱਥੇ ਲਾ ਲਈਏ ਸਾਹਮਣੇ। ਸਾਰਿਆਂ ਨੇ ਇਹੀ ਕਿਹਾ, ਵੀਰੇ ਸਾਹਮਣੇ ਚੱਲ ਜਾਓ, ਸਾਹਮਣੇ ਠੀਕ ਆ ਨਾ, ਵੀ ਇੱਥੇ ਬਹੁਤ ਜ਼ਿਆਦਾ ਗਰਮੀ ਆ। ਤੇ ਇੱਕ ਬਾਕੀ ਸਬਜ਼ੀ ਉੱਤੇ ਬੋਰੀਆਂ ਬੋਰੀਆਂ ਪਾਤੀਆਂ। ਬਾਕੀ ਇੱਕ ਬੇਨਤੀ ਆ ਸਾਰਿਆਂ ਨੂੰ, ਪੰਜਾਬੀ ਵੀਰਾਂ ਨੂੰ, ਵੀ ਪੰਜਾਬੀ ਭਰਾਵਾਂ ਦੀ ਬਾਂਹ ਫੜਿਆ ਕਰੋ, ਵੀ ਇੰਨੀ ਮਿਹਨਤ ਬੰਦਾ ਕਰਦਾ ਆ। ਸੋ ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ।
ਵੀਰੇ, ਤੈਨੂੰ ਸਪੋਰਟ ਨਹੀਂ, ਤੈਨੂੰ ਸਿੰਪਥੀ ਚਾਹੀਦੀ ਆ। ਕਹਿੰਦਾ ਪੰਜਾਬੀ ਭਰਾਵਾਂ ਦੀ ਬਾਂਹ ਫੜੋ। ਹੁਣ ਦੱਸ ਘਰੇ ਬੈਠੇ ਤੇਰੀ ਬਾਂਹ ਕਿਵੇਂ ਫੜ ਲਈਏ ਕਿ ਸਪੈਸ਼ਲ ਤੇਰੇ ਪਿੰਡ ਆਈਏ ਚੱਲ ਕੇ ਸਬਜ਼ੀ ਲੈਣ? ਜੇ ਕੋਈ ਤੁਸੀਂ ਕੰਮ ਖੋਲਣਾ ਹੀ ਸੀ, ਤੁਸੀਂ ਸੋਸ਼ਲ ਮੀਡੀਆ ਤੇ ਹੋ, ਤੁਹਾਡੇ ਨਾਲ ਇੰਨੇ ਲੋਕ ਜੁੜੇ ਆ, ਤਾਂ ਕੋਈ ਆਨਲਾਈਨ ਡਿਲੀਵਰੀ ਵਾਲਾ ਕੰਮ ਖੋਲਦੇ ਜਿਹਦੇ 'ਚ ਤੁਹਾਡੀ ਵਾਈਫ ਤੇ ਮਮ ਦੀ ਪ੍ਰਾਈਵੇਸੀ ਵੀ ਬਣੀ ਰਹਿੰਦੀ ਤੇ ਕੰਮ ਵੀ ਚੱਲ ਪੈਂਦਾ। ਇਹੋ ਜਿਹੇ ਬਹੁਤ ਕੰਮ ਆ ਜਿੱਥੇ ਤੁਸੀਂ ਘਰੇ ਬੈਠ ਕੇ ਸਮਾਨ ਵੇਚ ਸਕਦੇ ਹੋ, ਪਰ ਪਤਾ ਨਹੀਂ ਕਿਹਦੀ ਐਡਵਾਈਸ ਲੈ ਕੇ ਕੰਮ ਸਟਾਰਟ ਕਰ ਲਿਆ।
ਨੌਨਸੈਂਸ।
ਵੀ ਆਪਾਂ ਹੁਣ ਬੈਠੇ ਹੋਏ ਆ ਬਾਹਰ ਤੇ ਵਿਕਰਮ ਹੁਣੀ ਗਏ ਹੋਏ ਆ ਆਪਣਾ ਭੋਗਪੁਰ ਨੂੰ ਸਮਾਨ ਲੈਣ, ਥੋੜਾ ਜਿਹਾ ਜਾਣਾ ਸੀ ਉਹਨਾਂ ਨੇ, ਇਸ ਕਰਕੇ ਉੱਧਰ ਗਏ ਹੋਏ ਆ। ਮੈਂ ਬੈਠੀ ਹੋਈ ਆ ਬਾਹਰ, ਤੁਸੀਂ ਦੇਖ ਸਕਦੇ ਹੋ।
ਇਹ ਤਾਂ ਬਿਕਰਮ ਨੂੰ ਅਕਲ ਹੋਣੀ ਚਾਹੀਦੀ ਆ ਨਾ ਕਿ ਜਿੱਥੇ ਤੂੰ ਬੈਠੀ ਆ ਉੱਥੇ ਉਹ ਬੈਠਾ ਹੁੰਦਾ। ਜੇ ਉਹਨੂੰ ਇਹ ਕੰਮ ਕਰਨ ਲਈ ਫੁਰਸਤ ਹੀ ਹੈ ਨਹੀਂ ਤਾਂ ਕੋਈ ਲੇਡੀਜ਼ ਟਾਈਪ ਵਰਕ ਖੋਲ ਕੇ ਦਿੰਦਾ। ਕਹਿੰਦੀ ਮੈਂ ਬੈਠੀ ਹੋਈ ਆ ਬਾਹਰ, ਤੁਸੀਂ ਦੇਖ ਸਕਦੇ ਹੋ। ਵਾਕਈ ਅਸੀਂ ਤਾਂ ਸਿਰਫ ਦੇਖਣ ਤੱਕ ਹੀ ਸੀਮਤ ਆ। ਹੁਣ ਇੰਨੀ ਦੂਰੋਂ ਸਬਜ਼ੀ ਤਾਂ ਅਸੀਂ ਖਰੀਦ ਨਹੀਂ ਸਕਦੇ। ਚਲੋ ਕਸਟਮਰ ਨਾ ਸਹੀ, ਕੁਛ ਦਿਨ ਵਲੌਗ ਤਾਂ ਚੱਲ ਜਾਣਗੇ।
ਮੈਂ ਆ ਚੁੰਨੀ ਜਿਹੜੀ ਆ ਨਾ ਇਸ ਟਾਈਮ ਗਿੱਲੀ ਕਰਕੇ ਇਹਨੂੰ ਮੈਂ ਸਿਰ ਤੇ ਰੱਖ ਕੇ ਮੈਂ ਬਾਹਰ ਫੇਰ ਬੈਠੀ ਆ, ਕਿਉਂਕਿ ਉਹਦਾ ਬਾਹਰ ਧੁੱਪ ਬਹੁਤ ਆ, ਬੈਠ ਨਹੀਂ ਹੁੰਦਾ। ਤੁਸੀਂ ਦੇਖ ਲਓ, ਆ ਦੇਖੋ ਇੱਧਰ ਕਿਤੇ ਪਾਸੇ ਵੀ ਛਾਂ ਨਹੀਂ ਹੈਗੀ, ਸਿਰਫ ਹੁਣ ਅਸੀਂ ਉੱਧਰ ਲੈ ਕੇ ਚੱਲ ਜਾਣਾ ਹੈ ਸਮਾਨ, ਦੇਖਦੇ ਆ।
ਇਹ ਤਾਂ ਫਿਰ ਤੁਹਾਡਾ ਦਿਮਾਗ ਸੀ ਨਾ, ਤੁਸੀਂ ਕਿਹੜਾ ਕੰਮ ਚੂਜ਼ ਕਰਨਾ ਸੀ। ਤੁਹਾਨੂੰ YouTube ਤੋਂ ਇੰਨੀ ਕੁ ਪੇਮੈਂਟ ਤਾਂ ਆਉਂਦੀ ਹੀ ਆ ਕਿ ਤੁਸੀਂ ਆਰਾਮ ਨਾਲ ਸਮਾਲ ਬਿਜ਼ਨਸ ਘਰੋਂ ਬੈਠ ਕੇ ਸਟਾਰਟ ਕਰ ਸਕਦੀਆਂ ਸੀ। ਪਰ ਨਹੀਂ ਜੀ, ਅਸੀਂ ਤਾਂ ਦਿਖਾਵਾ ਕਰਨਾ ਕਿ ਅਸੀਂ ਮਿਹਨਤ ਕਰਦੇ ਹਾਂ, ਲੌਜਿਕ ਨਾਲ ਕੋਈ ਕੰਮ ਨਹੀਂ ਕਰਨਾ।
ਨਹੀਂ।
ਸਬਜ਼ੀ ਲੈ ਜਾਓ, ਸਬਜ਼ੀ ਲੈ ਜਾਓ, ਸਬਜ਼ੀ। ਆਇਓ ਆਇਓ, ਜਲਦੀ ਆਓ, ਜਲਦੀ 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 ਜਲਦੀ। ਏ ਪਾਪਾ ਆਇਆ, ਪਾਪਾ, ਇੱਧਰ ਇੱਧਰ ਇੱਧਰ। ਸਬਜ਼ੀ ਸਬਜ਼ੀ ਪਾਪਾ ਸਬਜ਼ੀ। ਰੋਕ ਰੋਕ ਪਾਪਾ, ਬ੍ਰੇਕ ਲਾ, ਬ੍ਰੇਕ ਲਾ, ਬ੍ਰੇਕ ਲਾ, ਬ੍ਰੇਕ ਬ੍ਰੇਕ। ਆ ਫੜ ਫੜ ਫੜ।
ਵਾਕਈ ਹੁਣ ਤਾਂ ਤੁਹਾਨੂੰ ਇਸੇ ਤਰੀਕੇ ਨਾਲ ਹੀ ਸਬਜ਼ੀ ਵੇਚਣੀ ਪਿਆ ਕਰੂਗੀ, ਕਿਉਂਕਿ ਚੱਲਦੀ ਸੜਕ ਤੇ ਬਹੁਤ ਘੱਟ ਲੋਕ ਆਪਣਾ ਸਾਧਨ ਰੋਕਦੇ ਆ। ਜਾਂ ਤਾਂ ਫਿਰ ਤੁਹਾਡਾ ਕੋਈ ਫੈਨ ਰੋਕ ਸਕਦਾ ਤੇ ਜਾਂ ਤੁਹਾਡੇ ਪਿੰਡ ਦੇ ਦੋ ਚਾਰ ਲੋਕ। ਅਦਰਵਾਈਜ਼ ਤਾਂ ਫਿਰ ਤੁਹਾਨੂੰ ਇਹੀ ਤਕਨੀਕ ਅਪਣਾਉਣੀ ਪਊਗੀ ਕਿ ਫੜ ਫੜ ਲੋਕਾਂ ਨੂੰ ਰੋਕੋ ਤੇ ਆਪਣੀ ਸਬਜ਼ੀ ਵੇਚੋ। ਪਹਿਲੀ ਤਾਂ ਗੱਲ ਇਹ ਕੰਮ ਬਿਕਰਮ ਦਾ ਸੀ, ਦੂਜੀ ਗੱਲ ਜੇ ਕੰਮ ਕਰਨਾ ਸੀ ਤਾਂ ਸਹੀ ਲੋਕੇਸ਼ਨ ਚੂਜ਼ ਕਰਦੇ, ਤੀਜੀ ਗੱਲ ਜੇ ਲੋਕੇਸ਼ਨ ਚੇਂਜ ਕਰਦੇ ਤਾਂ ਬਿਕਰਮ ਨੂੰ ਆਪਣੀ ਮਦਰ ਤੇ ਵਾਈਫ ਦੇ ਵਲੌਗ ਬਣਾਉਣ 'ਚ ਦਿੱਕਤ ਆਉਂਦੀ। ਇਸੇ ਕਰਕੇ ਘਰ ਦੇ ਬਾਹਰ ਸੜਕ ਤੇ ਕੰਟੈਂਟ ਕੱਢਿਆ ਜਾ ਰਿਹਾ।
ਪਹਿਲਾਂ ਕੇਕ ਨੂੰ ਬਾਕਸ ਚੋਂ ਕੱਢਿਆ ਤੇ ਹੁਣ ਚੁੰਨੀ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਉੱਤੇ ਫੋਮ ਨਾ ਪੈ ਜੇ। ਐਡੇ ਪਾਗਲ ਬੰਦੇ, ਜੇ ਤੁਸੀਂ ਕਵਰ ਹੀ ਕਰਨਾ ਸੀ ਫਿਰ ਤੁਸੀਂ ਬਾਕਸ ਚੋਂ ਹੀ ਨਾ ਕੱਢੋ, ਪਹਿਲਾਂ ਸਪਰੇਅ ਕਰ ਲਓ ਫੇਰ ਕੱਢ ਲਓ। ਇਹਨਾਂ ਨੇ ਚੰਗਾ ਕੰਮ ਫੜਿਆ। ਦੂਜੇ ਕੁ ਦਿਨ ਸਾਰੇ ਸੈਲੀਬ੍ਰਿਟੀ ਇਕੱਠੇ ਹੋ ਜਾਂਦੇ ਆ, ਇੱਕ ਨੱਚਦਾ, ਦੂਜਾ ਕੇਕ ਕੱਟਦਾ ਤੇ ਤੀਜਾ ਦਵਾ ਦਵ ਵਲੌਗ ਬਣਾਉਣ ਲੱਗਿਆ ਹੁੰਦਾ। ਇਹ ਸਾਰੇ ਉਹ ਲੋਕ ਆ ਜਿਨ੍ਹਾਂ ਕੋਲੇ ਬਾਥਰੂਮ ਦੇ ਗੇਟ ਲਵਾਉਣ ਨੂੰ ਤਾਂ ਪੈਸੇ ਹੈ ਨਹੀਂ, ਪਰ ਨਿੱਤ ਪਾਰਟੀ ਕਰਨ ਨੂੰ, ਦੂਜਿਆਂ ਦੀਆਂ ਪਾਰਟੀਆਂ ਤੇ ਨਵੀਆਂ-ਨਵੀਆਂ ਡਰੈਸਸ ਪਾ ਕੇ ਜਾਣ ਨੂੰ, ਮੇਕਅਪ ਕਰਨ ਨੂੰ ਖੂਬ ਪੈਸੇ ਆ।
हम पागल नहीं है भैया।
ਚੈੱਕ ਕਰ ਲਓ ਇਹਨਾਂ ਦੀਆਂ ਮੇਨ ਗੈਸਟ ਕਿਰਨਾ ਤੇ ਕੂਕੀ, ਜਿਹੜੀਆਂ ਸਭ ਤੋਂ ਵੱਡੀਆਂ ਦੁਸ਼ਮਣਾਂ ਸੀ। ਕਿਸੇ ਵੀ ਫੈਮਿਲੀ ਮੈਂਬਰਸ, ਭੈਣ ਭਰਾ ਤੋਂ ਮੂਹਰੇ ਉਹੀ ਦੋਵੇਂ ਖੜੀਆਂ। ਬਾਕੀ ਕਿਰਨਾ ਤੇ ਤਾਂ ਕੂਕੀ ਦਾ ਦਿਨੋਂ ਦਿਨ ਰੰਗ ਚੜਦਾ ਜਾਂਦਾ। ਕਿਰਨਾ ਘੱਟ ਤੇ ਕੂਕੀ ਟੂ ਜ਼ਿਆਦਾ ਲੱਗਦੀ ਆ। ਗੋਗਲਸ ਤੇ ਹੇਅਰ ਸਟਾਈਲ ਹੀ ਚੈੱਕ ਕਰ ਲਓ ਦੋਵਾਂ ਦੇ।
ਪਰ ਕੇਕ ਖਾਣਾ ਖਾਣਾ ਕੇਕ ਖਾਣਾ ਇਹ ਲਾਊਗਾ, ਇਹ ਲਾਊਗਾ, ਇਹ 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 ਮੂੰਹ ਦੇ ਇਹ ਇੱਥੇ ਆਹ ਆ ਬਣੀ ਨਾ ਗੱਲ ਆ ਭਾਈ ਇੱਥੇ।
ਜੇ ਤੁਸੀਂ ਕੇਕ ਹੱਥਾਂ ਨਾਲ ਹੀ ਚੱਕਣਾ ਹੁੰਦਾ ਤੇ ਹੱਥਾਂ ਨਾਲ ਹੀ ਖਵਾਉਣਾ ਹੁੰਦਾ, ਫੇਰ ਕੋਲੇ ਚਮਚੇ ਰੱਖਣ ਦੀ ਕੀ ਲੋੜ ਆ? ਤੇ ਇਹਨਾਂ ਦਾ ਵਸ ਚੱਲੇ ਹੱਥਾਂ ਨੂੰ ਵੀ ਨਾ ਵਰਤਣ, ਸਿੱਧਾ ਕੇਕ ਤੇ ਹੀ ਦੰਦੀਆਂ ਵੱਢ ਲੈਣ।
ਕਿਹਾ ਸੀ ਨਾ ਕੱਪ ਹੋਣਗੇ, ਕਿਹਾ ਸੀ ਨਾ। ਐ ਆੜੀ ਬਸ ਇਹਨਾਂ ਨੂੰ ਬੰਦ ਕਰਕੇ ਹੀ ਰੱਖ ਦੇ।
ਇੱਧਰ ਨੂੰ ਨਾ ਕਰ ਦੇਂਗੇ।
ਘੈਂਟ ਆ, ਸੌ ਰੁਪਏ ਚ ਸਰ ਜਾਂਦਾ ਵਧੀਆ।
ਨਾ ਤਾਂ ਗਿਫਟ ਦੇਣ ਵਾਲਿਆਂ ਨੂੰ ਦੇਣੇ ਆਉਂਦੇ ਆ ਤੇ ਨਾ ਲੈਣ ਵਾਲਿਆਂ ਨੂੰ ਲੈਣੇ ਆਉਂਦੇ ਆ। ਜੇ ਤੁਹਾਨੂੰ ਅਗਲੇ ਨੇ ਗਿਫਟ ਕਰ ਹੀ ਦਿੱਤਾ, ਇਹ ਕਹਿਣਾ ਜ਼ਰੂਰੀ ਸੀ ਵੀ ਸੌ ਰੁਪਈਏ ਦੇ ਵਿੱਚ ਸਰ ਜਾਂਦਾ? ਹੁਣ ਤਾਂ ਕੱਪੀਆਂ ਮਿਲ ਗਈਆਂ, ਅੱਗੇ ਤੋਂ ਇਹਦੇ ਤੋਂ ਵੀ ਹੱਥ ਧੋ ਬੈਠੋਗੇ।
ਟਰੇ ਆ,
ਟਰੇ ਆ ਚ ਪੱਕਾ। ਹੂੰ
ਕੌਲੀਆਂ ਵੀ ਆ, ਸੈੱਟ ਹੀ ਆ।
ਕੌਲੀਆਂ, ਵਾਓ! ਇਹ ਕੌਣ ਲਿਆਇਆ ਸੀ ਯਾਰ? kirna bathinda.
ਚੱਪਲਾਂ ਨਹੀਂ ਯਾਰ, ਕੁਝ ਹੋਰ ਲੱਗਦਾ ਮੈਨੂੰ।
ਨਹੀਂ ਯਾਰ, ਚੱਪਲਾਂ ਨਹੀਂ ਦਿੱਤੇ ਤੁਸੀਂ।
ਕਰਨ ਸਮਝਾ ਲਾ ਮੁੰਡਿਆਂ ਨੂੰ, ਕੰਮ ਹੋਰ ਹੁੰਦਾ ਲੱਗਦਾ ਮੈਨੂੰ।
ਕੌਲੀਆਂ।
ਹੱਦ ਹੋਈ ਪਈ ਆ, ਕੱਪ ਦੇਖ ਦੇਖ ਕੇ ਚੀਕਾਂ ਮਾਰੀ ਜਾਂਦੀਆਂ। ਨਾਲੇ ਜਨਮ ਦਿਨ ਦੀਪ ਦਾ ਸੀ, ਸੋਨੂ ਕੌਰ ਦਾ ਨਹੀਂ। ਉਹਦੇ ਮਤਲਬ ਦੀ ਕੋਈ ਚੀਜ਼ ਦੇ ਦਿੰਦੇ, watch, T-shirt, shoes, perfume, ਪਰ ਲੈ ਕੇ ਆ ਗਏ ਭਾਂਡੇ। ਬੇਵਕੂਫੀ ਆ ਸਾਰੇ।
ਸਾਰਿਆਂ ਨੇ ਭਾਂਡੇ ਦੇਣੇ ਸੀ ਮੈਨੂੰ, ਦਾਜ ਚ ਦੇ ਜਾਂਦੇ।
ਵਾਓ, ਓਏ ਡਰਾਈ ਫਰੂਟ ਵਾਲਾ ਕਿੰਨਾ ਘੈਂਟ ਆ ਓਏ। ਵਾਓ।
ਘੈਂਟ ਆ ਯਾਰ ਹਨਾ, ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ ਆਪਾਂ ਨੂੰ ਦਾਜ ਚ ਭਾਂਡੇ ਦੇ ਤੇ।
ਸਾਰੇ ਵਲੌਗ 'ਚ ਗਿਫਟ ਖੋਲੋ, ਗਿਫਟ ਖੋਲੋ ਦਾ ਰੌਲਾ ਪਾਈ ਗਏ ਤੇ ਨਿਕਲੀਆਂ ਕੌਲੀਆਂ। ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਕਰਦੇ ਆ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।